ਗੁੱਗੂ ਜੀ ਉਰੇ ਆਓ ਜੀ, ਆਹ ਦੇਖੋ ਮੈਂ ਮੂੰਗੀ ਸੁਕਾ ਕੇ ਪਾਈ ਸੀਗੀ ਤੇ ਇਹ ਤੋਂ ਇੱਕ ਕਮਾਲ ਦੀ ਚੀਜ਼ ਬਣਾਉਣ ਲੱਗੀ ਆਂਗੀ ਤੇ ਆਪਣੇ ਦੋਸਤਾਂ ਨੂੰ ਵੀ ਦੱਸਦੇ ਵੀ ਇਹ ਤੋਂ ਕਿੰਨੀ ਵਧੀਆ ਜਿਹੜੀ ਚੀਜ਼ ਬਣਦੀ, ਜਿਹੜੀ ਬੱਚੇ ਨੂੰ ਆਪਾਂ ਟਿਫਨ 'ਚ ਵੀ ਦੇ ਸਕਦੇ ਹਾਂ, ਗਰਮੀ ਦੌਰਾਨ ਆਪਾਂ ਠੰਡੀਆਂ ਚੀਜ਼ਾਂ ਪਾ ਕੇ ਜਿਹੜੀ ਚੀਜ਼ ਆ ਉਹ ਬਣਾ ਕੇ ਖਾ ਸਕਦੇ ਹਾਂ।
ਮੂੰਗੀ ਤੋਂ ਤਾਂ ਇਕੱਲੀ ਦਾਲ ਹੀ ਬਣਦੀ ਦੇਖੀ ਰਮਣੇ, ਹੋਰ ਹੁਣ ਕੀ ਬਣਾਏਂਗੀ ਤੂੰ?
ਪੌਪਕੌਰਨ ਵੀ ਬਣ ਜਾਂਦੇ ਨੇ ਜੀ ਤੇ ਪਿੰਨੀਆਂ ਵੀ ਬਣ ਜਾਂਦੀਆਂ ਨੇ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ ਨੇਗੀਆਂ।
ਅੱਛਾ,
ਜਿਹੜੀ ਆਪਾਂ ਲਈ ਸੀ ਜੀ ਮੂੰਗੀ, ਇਹਨੂੰ ਧੋ ਕੇ ਆਪਾਂ ਸੁਕਾ ਲਿਆ ਤੇ ਇਹਨੂੰ ਆਪਾਂ ਸੁਕਾ ਜ਼ਰੂਰ ਲੈਣਾ, ਕਈ ਵਾਰ ਰੇਤਾ ਮਿੱਟੀ ਲੱਗਿਆ ਹੁੰਦਾ ਜੀ, ਵਧੀਆ ਸਾਫ਼ ਧੁੱਪ 'ਚ ਸੁਕਾ ਲੈਣੀ ਆਪਾਂ। ਤੇ ਹੁਣ ਆਪਾਂ ਇੱਕ ਲਿਆ ਜੀ ਪੈਨ ਤੇ ਇਹਦੇ ਵਿੱਚ ਆਪਾਂ ਇਹਨੂੰ ਕਰਾਂਗੇ ਜੀ ਗਰਮ, ਮਤਲਬ ਰੋਸਟ ਜੀ ਕਰ ਲੈਣੀ ਹੈਗੀ, ਸਾਰੀ ਇਹਦੀ ਨਮੀ ਖਤਮ ਕਰ ਲੈਣੀ ਹੈ ਤੇ ਵਧੀਆ ਇਹ ਪੀਸਣੀ ਹੈਗੀ ਆਪਾਂ ਵੀ ਤਾਂ ਜੋ ਪੀਸ ਕੇ ਵਧੀਆ ਤਿਆਰ ਹੋ ਜੇ, ਕੋਈ ਵੀ ਸਿੱਲ ਨਾ ਹੋਵੇ। ਇੱਕ ਕੌਲੀ ਆਪਾਂ ਲਈ ਹੈ ਜੀ ਮੂੰਗੀ ਦੀ ਦਾਲ।
ਠੀਕ ਹੈ ਜੀ, ਇਹਨੂੰ ਰੋਸਟ ਕਰ ਲੈਣੀ ਹੁਣ।
ਹਾਂਜੀ, ਤੇ ਇਹਦੇ ਵਿੱਚ ਹੀ ਆਪਾਂ ਪਾਵਾਂਗੇ ਜੀ ਇੱਕ ਕੌਲੀ ਲਏ ਹੋਏ ਨੇ ਜੀ ਭੁੱਜੇ ਛੋਲੇ, ਬਾਅਦ ਚ ਪਾਵਾਂਗੇ, ਆਪਾਂ ਇਹਨੂੰ ਰੋਸਟ ਕਰ ਲੈਂਦੇ ਆ ਜੀ।
ਠੀਕ ਹੈ ਜੀ।
ਮਤਲਬ ਇਹਨਾਂ ਦਾ ਪਾਊਡਰ ਬਣਾਉਣਾ ਤਾਂ ਭੁੱਜੇ ਹੋਏ ਨੇ ਜੀ, ਇਹਨਾਂ ਨੂੰ ਤਾਂ ਭੁੰਨ ਭੁੰਨਣ ਦੀ ਜ਼ਰੂਰਤ ਹੀ ਨਹੀਂ ਹੈਗੀ, ਤੇ ਬਸ ਇਕੱਲੀ ਆਪਾਂ ਮੂੰਗੀ ਨੂੰ ਭੁੰਨ ਲਾਂਗੇ ਜੀ।
ਹੂੰ, ਠੀਕ ਹੈ ਜੀ।
ਇਹ ਤੋਂ ਇੱਕ ਇੰਨੀ ਜ਼ਿਆਦਾ ਟੇਸਟੀ ਠੰਡੀ ਤਸੀਰ ਵਾਲੀ ਜਿਹੜੀ ਆਪਣੀ ਬਣ ਕੇ ਲੱਡੂ ਜਾਂ ਬਰਫੀ ਕੁਛ ਵੀ ਬਣਾ ਸਕਦੇ ਹਾਂ ਜੀ, ਪਿੰਨੀਆਂ ਵੀ ਬਣਾ ਸਕਦੇ ਹਾਂ ਜੀ।
ਪਿੰਨੀਆਂ ਕਹਿ ਸਕਦੇ ਆਪਾਂ। ਹਾਂਜੀ।
ਤੇ ਜਿਹੜੀ ਇਹ ਚੀਜ਼ ਆ, ਜਿਵੇਂ ਹੁਣ ਆਹ ਮੂੰਗੀ ਹੋ ਗਈ ਜੀ, ਇਹਦੀ ਵੀ ਤਸੀਰ ਠੰਡੀ ਹੁੰਦੀ ਆ, ਭੁੱਜੇ ਛੋਲੇ ਇਹਦੀ ਵੀ ਤਸੀਰ ਠੰਡੀ ਹੁੰਦੀ ਆ। ਤੇ ਆਪਾਂ ਕੁਝ ਲਏ ਨੇ ਜੀ ਡਰਾਈ ਫਰੂਟ, ਜਿਹੜੇ ਕਿ ਆਪਾਂ ਭਿਉਂ ਤੇ ਭਿਉਣ ਨਾਲ ਜਿਹੜੇ ਡਰਾਈ ਫਰੂਟ ਆ ਉਹਨਾਂ ਦੀ ਜਿਹੜੀ ਤਸੀਰ ਆ ਉਹ ਠੰਡੀ ਹੋ ਜਾਂਦੀ ਹੈਗੀ।
ਹਾਂਜੀ,
ਤੇ ਆਹ ਆਪਾਂ ਲਈ ਹੋਈ ਜੀ ਧਾਗੇ ਵਾਲੀ ਮਿਸ਼ਰੀ, ਇਹ ਆਪਾਂ ਪੀਸ ਲਈ ਸੀਗੀ ਤੇ ਕੁਝ ਬਚਾ ਲਈ ਸੀ, ਮੈਂ ਕਿਹਾ ਜ਼ਿਆਦਾ ਮਿੱਠਾ ਆਪਾਂ ਉਹ ਨਹੀਂ ਕਰਦੇ।
ਠੀਕ ਹੈ ਜੀ।
ਆਹ ਗਈ, ਇਹ ਧਾਗਾ ਆਪਾਂ ਕੱਢ ਲਿਆ ਸੀ ਕੁੱਟ ਕੇ ਤੇ ਫਿਰ ਇਹਦਾ ਪੀਸ ਕੇ ਆਪਾਂ ਪਾਊਡਰ ਤਿਆਰ ਕਰ ਲਿਆ ਸੀ ਜੀ।
ਠੀਕ ਹੈ, ਇਹ ਪੀਸ ਕੇ ਆਪਾਂ ਬਰੀਕ ਬਰੀਕ ਪਾਊਡਰ ਤਿਆਰ ਕਰ ਲੈਣਾ ਰਮਨ।
ਹਾਂਜੀ, ਜਿੰਨਾ ਕੁ ਮਿੱਠਾ ਆਪਾਂ ਨੂੰ ਪਸੰਦ ਹੋਵੇ ਓਨਾ ਕੁ ਆਪਾਂ ਪਾ ਸਕਦੇ ਹਾਂ। ਜਿਵੇਂ ਆਪਾਂ ਇੱਕ ਫੁੱਲ ਕੌਲੀ ਲਈ ਸੀ ਫੁੱਲ ਭਰ ਕੇ ਮੂੰਗੀ ਦੀ, ਤਾਂ ਆਪਾਂ ਪੌਣੀ ਇੱਕ ਕੌਲੀ ਇਹਦੇ ਵਿੱਚ ਪਾਈ ਜਾਵਾਂਗੇ ਜੀ ਸ਼ੱਕਰ।
ਹੂੰ,
ਜਿਵੇਂ ਆਪਾਂ ਸੌ ਗ੍ਰਾਮ ਮੂੰਗੀ ਲਈ ਆ ਤਾਂ ਅੱਸੀ ਕੁ ਗ੍ਰਾਮ ਆਪਾਂ ਇਹਦੇ ਵਿੱਚ ਜਿਹੜੀ ਮਿਸ਼ਰੀ ਆ ਉਹ ਪਾ ਸਕਦੇ ਹਾਂ। ਮਿਸ਼ਰੀ ਦੀ ਜਿਹੜੀ ਤਸੀਰ ਆ ਉਹ ਠੰਡੀ ਹੁੰਦੀ ਹੈਗੀ, ਇਸ ਕਰਕੇ ਆਪਾਂ ਇਹਦੇ ਵਿੱਚ ਠੰਡੀਆਂ ਠੰਡੀਆਂ ਚੀਜ਼ਾਂ ਹੀ ਪਾਵਾਂਗੇ।
ਠੀਕ ਹੈ।
ਤੇ ਇਹਨੂੰ ਮੀਡੀਅਮ,
ਹੂੰ, ਜਿਹੜਾ ਮਤਲਬ ਆਪਾਂ ਨੂੰ ਕੋਈ ਵੀ ਗਰਮਾਇਸ਼ ਨਾ ਕਰੇ ਪਿੰਨੀ ਹੈ ਜਿਹੜੀ, ਨਾਲੇ ਤਾਕਤ ਦੇਵੇ।
ਹਾਂਜੀ, ਤੇ ਬੱਚੇ ਤਾਕਤ ਵੀ ਹੁੰਦੀ ਹੈ ਜੀ ਇਹਦੇ ਵਿੱਚ, ਪ੍ਰੋਟੀਨ, ਕਾਰਬੋਹਾਈਡਰੇਟ ਤੇ ਵਿਟਾਮਿਨ ਹੁੰਦੇ ਨੇ ਜੀ।
ਹੂੰ, ਚੱਲ ਰਮਨ, ਹੁਣ ਮੂੰਗੀ ਭੁੰਨ ਲੱਗੇ ਆਪਾਂ ਤੇ ਫਿਰ ਅਗਲਾ ਦੱਸਦੇ ਹਾਂ।
ਹਾਂਜੀ, ਤੇ ਮੀਡੀਅਮ ਤੇ ਰੱਖ ਕੇ ਆਪਾਂ ਇਹਨੂੰ ਭੁੰਨਣੀ ਆ ਜੀ, ਜ਼ਿਆਦਾ ਮਤਲਬ ਹਾਈ ਤੇ ਨਹੀਂ ਕਰਨਾ, ਬਸ ਆਪਾਂ ਇਹਦਾ ਹਲਕਾ ਜਿਹੜੀ ਨਮੀ ਜੀ ਉਹ ਖਤਮ ਕਰ ਲੈਣੀ ਆ। ਤੇ ਹੁਣ ਆਪਾਂ ਗੈਸ ਜਿਹੜਾ ਉਹ ਬੰਦ ਕਰ ਦਾਂਗੇ ਜੀ। ਹੁਣ ਆਪਾਂ ਇਹਨੂੰ ਠੰਡੀ ਕਰਕੇ ਪੀਸ ਲਾਂਗੇ ਜੀ।
ਠੀਕ ਹੈ, ਇਹਨੂੰ ਪੀਣਾ।
ਹਾਂਜੀ, ਹੁਣ ਆਪਾਂ ਇਹਨੂੰ ਠੰਡਾ ਕਰ ਲੈਣਾ ਹੈਗਾ। ਤੁਸੀਂ ਦੇਖ ਸਕਦੇ ਹੋ ਕਲਰ ਥੋੜ੍ਹਾ ਜਿਹਾ ਚੇਂਜ ਹੋ ਗਿਆ।
ਹੂੰ,
ਤੇ ਹੁਣ ਬਸ ਠੰਡੀ ਹੋਣ ਤੋਂ ਬਾਅਦ ਆਪਾਂ ਭੁੱਜੇ ਛੋਲੇ ਤੇ ਇਹਨਾਂ ਨੂੰ ਪਾ ਕੇ ਪਾਊਡਰ ਤਿਆਰ ਕਰ ਲਾਂਗੇ ਜੀ।
ਠੀਕ ਹੈ ਜੀ। ਹੋ ਗਈ ਠੰਡੀ ਰਮਨ?
ਹਾਂਜੀ, ਹੁਣ ਇਹਨੂੰ ਮਿਕਸੀ 'ਚ ਪਾ ਲਾਂਗੇ ਜੀ।
ਠੀਕ ਹੈ ਜੀ।
ਪਹਿਲਾਂ ਆਪਾਂ ਇਹਦੇ ਵਿੱਚ ਮਿਸ਼ਰੀ ਜਿਹੜੀ ਉਹ ਪੀਸ ਲਈ ਸੀਗੀ, ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਨੂੰ ਵੀ ਪੀਸ ਲਾਂਗੇ ਜੀ।
ਹੂੰ, ਠੀਕ ਹੈ, ਵਧੀਆ। ਮਤਲਬ ਇਹਦਾ ਪਾਊਡਰ ਬਣਾਉਣਾ ਆਪਾਂ ਹੈ।
ਹਾਂਜੀ, ਪਾਊਡਰ ਬਣਾ ਲੈਣਾ ਜੀ, ਚਾਹੋ ਤਾਂ ਇਹਨੂੰ ਛਾਣ ਵੀ ਸਕਦੇ ਹੋ ਤੇ ਨਹੀਂ ਆਪਾਂ ਇਦਾਂ ਹੀ ਬਣਾ ਕੇ ਇਹਨੂੰ ਪਾ ਸਕਦੇ ਹਾਂ ਜੀ, ਕਿਉਂਕਿ ਇਹ ਭੁੰਨੀ ਹੋਈ ਹੈ ਤੇ ਵਧੀਆ ਪਾਊਡਰ ਹੀ ਬਣੂਗਾ।
ਠੀਕ ਹੈ ਜੀ। ਹੂੰ,
ਵਿੱਚ ਹੀ ਆਪਾਂ ਇੱਕ ਕੌਲੀ ਪਾ ਲਈ ਜੀ ਭੁੱਜੇ ਛੋਲਿਆਂ ਦੀ, ਇਹ ਵੱਧ ਘੱਟ ਆਪਾਂ ਪਾ ਸਕਦੇ ਹਾਂ, ਪਰ ਬਾਹਲੇ ਜ਼ਿਆਦਾ ਨਹੀਂ ਪਾਉਣੇ ਹੈਗੇ, ਇਹ ਤੋਂ ਘੱਟ ਵੀ ਪਾ ਸਕਦੇ, ਥੋੜ੍ਹੇ ਜਿਹੇ ਤੋਂ ਵੱਧ ਵੀ ਪਾ ਸਕਦੇ ਹਾਂ ਜੀ, ਮਤਲਬ ਡੇਢ ਕੁ ਕੌਲੀ ਵਾਂਗੂ।
ਠੀਕ ਹੈ।
ਤੇ ਹੁਣ ਆਪਾਂ ਇਹਨੂੰ ਪੀਸ ਲਾਂਗੇ ਜੀ।
ਠੀਕ ਹੈ ਜੀ।
ਲਓ ਜੀ, ਵਧੀਆ ਪੀਸ ਕੇ ਤਿਆਰ ਹੋ ਗਿਆ ਜੀ, ਪਾਊਡਰ ਵਧੀਆ ਬਣ ਗਿਆ ਆਪਣਾ ਮੂੰਗੀ ਤੇ ਛੋਲਿਆਂ ਦਾ।
ਪੂਰਾ ਆਟਾ ਬਣਾ ਲੈਣਾ ਰਮਨ ਹੈ।
ਹਾਂਜੀ, ਤੇ ਇੱਧਰ ਆਪਾਂ ਜਿਹੜੇ ਡਰਾਈ ਫਰੂਟ ਭਿਉਂਤੇ ਸੀ ਜੀ, ਜਿਵੇਂ ਆਪਾਂ ਬਦਾਮ ਲਏ ਸੀਗੇ, ਪਿਸਤੇ ਲਏ ਨੇ, ਇਹਦੇ ਵਿੱਚ ਕਾਜੂ ਵੀ ਪਾ ਸਕਦੇ ਆਂਗੇ।
ਹੂੰ, ਠੀਕ ਹੈ ਜੀ।
ਤੇ ਇਹ ਭਿਉਂ ਜ਼ਰੂਰ ਲੈਣੇ, ਕਿਉਂਕਿ ਇਹਨਾਂ ਦੀ ਜਿਹੜੀ ਤਸੀਰ ਆ ਉਹ ਗਰਮ ਹੁੰਦੀ ਆ, ਭਿਉਣ ਤੇ ਠੰਡੇ ਹੋ ਜਾਂਦੇ ਨੇ ਜੀ ਇਹਨਾਂ ਦੀ ਜਿਹੜੀ ਤਸੀਰ ਹੈਗੀ।
ਹਾਂਜੀ।
ਤੇ ਹੁਣ ਆਪਾਂ ਇਹਨਾਂ ਦਾ ਛਿਲਕਾ ਉਤਾਰ ਕੇ ਤੇ ਇਹਨਾਂ ਨੂੰ ਬਰੀਕ ਬਰੀਕ ਕੱਟ ਲੈਂਦੇ ਹਾਂ ਜੀ।
ਠੀਕ ਹੈ ਜੀ, ਹੁਣ ਛਿਲਕਾ ਉਤਾਰ ਲਈਏ।
ਮਤਲਬ ਟੇਸਟ ਵਧੀਆ ਆਊਗਾ, ਵੱਧ ਘੱਟ ਇਹਦੇ ਵਿੱਚ ਪਾ ਸਕਦੇ ਹਾਂ ਜੀ ਆਪਾਂ।
ਹੂੰ।
ਤੇ ਜਿਵੇਂ ਹੁਣ ਬੱਚਿਆਂ ਦਾ ਆਪਾਂ ਟਿਫਨ ਹੁੰਦਾ ਜੀ, ਉਹਦੇ ਵਿੱਚ ਵੀ ਪਾ ਕੇ ਦੇ ਸਕਦੇ ਹਾਂ, ਉਂਝ ਵੀ ਮਤਲਬ ਜਿਵੇਂ ਸਵੇਰੇ ਬੱਚੇ ਨੂੰ ਬ੍ਰੇਕਫਾਸਟ ਬ੍ਰੇਕਫਾਸਟ ਵਿੱਚ ਦੇ ਸਕਦੇ ਇੱਕ।
ਨਾਲੇ ਤਾਂ ਮਤਲਬ ਰਮਨ ਸਾਰਾ ਦਿਨ ਬੱਚੇ ਦੀ ਮਤਲਬ ਐਨਰਜੀ ਭਰਿਆ ਰਹੂਗਾ ਸਰੀਰ, ਹਨਾ, ਨਾਲੇ ਤਾਕਤ ਦੇਊ।
ਹਾਂਜੀ, ਸਹੀ ਗੱਲ ਆ ਜੀ, ਕਿਉਂਕਿ ਇਹਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਹੋ ਗਏ ਜੀ, ਵਿਟਾਮਿਨ ਹੋ ਗਏ, ਮਿਨਰਲਸ ਹੋ ਗਏ, ਪ੍ਰੋਟੀਨ, ਕਾਰਬੋਹਾਈਡਰੇਟ, ਸਾਰੀਆਂ ਚੀਜ਼ਾਂ ਵਧੀਆ ਨੇਗੀਆਂ।
ਹੂੰ।
ਤਸੀਰ ਠੰਡੀ ਆ, ਅੱਖਾਂ ਵਾਸਤੇ ਵੀ ਵਧੀਆ, ਜਿਵੇਂ ਮਿਸ਼ਰੀ ਪਾਈ ਹੋਈ ਹੈ ਇਹਦੇ ਵਿੱਚ। ਤੇ ਦੇਸੀ ਘਿਓ 'ਚ ਜਦੋਂ ਆਪਾਂ ਤਿਆਰ ਕਰਾਂਗੇ ਤਾਂ ਬੱਚਿਆਂ ਨੂੰ ਇੱਕ ਚੰਗੀ ਕਹਿ ਸਕਦੇ ਫੈਟ ਮਿਲਦੀ ਹੈਗੀ।
ਹੂੰ।
ਸੋ ਬੱਚਿਆਂ ਦੇ ਵਾਧੇ ਵਿਕਾਸ ਵਾਸਤੇ ਵਧੀਆ ਚੀਜ਼ ਹੈ ਜੀ ਇਹ। ਜਿਵੇਂ ਹੁਣ ਗਰਮੀ ਦੌਰਾਨ ਆਪਾਂ ਦਿੰਦੇ ਹਾਂ ਜੀ ਬੱਚਿਆਂ ਨੂੰ ਖਾਣ ਵਾਸਤੇ। ਹੁਣ ਆ ਇਹਦੇ ਵਿੱਚ ਆਪਾਂ ਮਗਜ ਵੀ ਲਵਾਂਗੇ ਜੀ, ਇਹ ਪੰਜ ਛੇ ਪ੍ਰਕਾਰ ਦੇ ਹੁੰਦੇ, ਆਪਾਂ ਕੋਈ ਵੀ ਮਗਜ ਇਹਦੇ ਵਿੱਚ ਵਰਤ ਸਕਦੇ ਹਾਂਗੇ। ਇਹ ਆਪਾਂ ਤਿੰਨ ਚਮਚੇ ਲਏ ਨੇ ਜੀ ਮਗਜ ਦੇ, ਇਹ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ।
ਠੀਕ ਹੈ ਜੀ।
ਇਹ ਆਪਾਂ ਭੁੰਨ ਕੇ ਪਾਵਾਂਗੇ ਜੀ।
ਹੂੰ।
ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਛਿੱਲ ਕੇ ਤੇ ਬਰੀਕ ਬਰੀਕ ਕੱਟ ਲਓ ਜੀ, ਮੋਟੇ ਮੋਟੇ ਕੱਟ ਲੈਣੇ ਨੇ ਆਪਾਂ, ਇਸ ਪ੍ਰਕਾਰ ਬਣਾ ਲਏ ਜੀ, ਜ਼ਿਆਦਾ ਬਰੀਕ ਨਹੀਂ ਕਰਨੇ ਹੈਗੇ।
ਠੀਕ ਹੈ ਜੀ। ਇਹ ਮਤਲਬ ਭਿਉਂ ਕੇ ਕੱਟਣੇ ਆਪਾਂ ਹੈ ਗਿੱਲੇ ਕਰਕੇ?
ਹਾਂਜੀ, ਤਾਂ ਜੋ ਉਹਨਾਂ ਦੀ ਜਿਹੜੀ ਤਸੀਰ ਆ ਉਹ ਠੰਡੀ ਹੋ ਜੇ।
ਹੂੰ।
ਤੇ ਹੁਣ ਇੱਧਰ ਆਪਾਂ ਇੱਕ ਲੈ ਲਿਆ ਜੀ ਪੈਨ।
ਠੀਕ ਹੈ ਜੀ, ਆਹ ਪਿਸਤੇ ਵੀ ਲੈ ਲਏ ਇੱਧਰ।
ਹਾਂਜੀ, ਇੱਧਰ ਆਪਾਂ ਲੈ ਲਿਆ ਜੀ ਪੈਨ ਤੇ ਇੱਧਰ ਆਪਾਂ ਲਿਆ ਜੀ ਘਿਓ।
ਹੂੰ।
ਇਹ ਆਪਾਂ ਵੱਧ ਘੱਟ ਪਾ ਸਕਦੇ ਹਾਂ ਜੀ, ਮਤਲਬ ਜਦੋਂ ਪਿੰਨੀਆਂ ਵੱਟਣੀਆਂ ਹੋਈਆਂ ਉਦੋਂ ਕਿ ਆਪਾਂ ਬਿਲਕੁਲ ਥੋੜਾ ਜਿਹਾ ਪਾ ਲਾਂਗੇ ਜੀ ਇਹਦੇ ਵਿੱਚ,
ਠੀਕ ਹੈ ਜੀ। ਹੂੰ। ਠੀਕ ਹੈ, ਕਿਹੜਾ ਮਤਲਬ ਉਹਨੂੰ ਰੋਸਟ ਕਰਨ ਵਾਸਤੇ ਹੀ ਪਾਉਣਾ ਥੋੜਾ ਜਿਹਾ ਆਪਾਂ ਹੈ।
ਕਿਉਂਕਿ ਇਹਦੇ ਵਿੱਚ ਜਿਹੜੇ ਆਪਾਂ ਲਏ ਨੇ ਜੀ ਮਗਜ, ਇਹ ਭੁੰਨਾਂਗੇ। ਜਿਹੜੇ ਉਹ ਡਰਾਈ ਫਰੂਟ ਆ ਉਹ ਤਾਂ ਉਂਝ ਹੀ ਜਦੋਂ ਆਪਣਾ ਜਿਹੜਾ ਆਟਾ ਭੁੰਨ ਗਿਆ ਉਹਦੇ ਵਿੱਚ ਪਾਵਾਂਗੇ।
ਹੂੰ। ਠੀਕ ਹੈ ਜੀ।
ਤੇ ਬਸ ਆਪਾਂ ਇਹਨਾਂ ਨੂੰ ਕੱਲਿਆਂ ਨੂੰ ਰੋਸਟ ਕਰ ਲੈਣੇ ਜੀ। ਇਹ ਆਪਾਂ ਤਿੰਨ ਕੁ ਚਮਚ ਲਏ ਹੋਏ ਨੇ ਜੀ ਮਗਜ।
ਮ ਠੀਕ ਹੈ ਜੀ।
ਇਹ ਮਗਜ ਮੈਂ ਪਹਿਲਾਂ ਵੀ ਦੱਸਿਆ, ਕੱਦੂ ਦੇ ਹੋ ਗਏ ਜੀ, ਸਨਫਲਾਵਰ ਮਤਲਬ ਸੂਰਜਮੁਖੀ ਦੇ ਹੋ ਗਏ, ਖਰਬੂਜੇ ਦੇ, ਤਰਬੂਜ, ਕੋਈ ਵੀ ਲੈ ਸਕਦੇ ਹੋ, ਨਹੀਂ ਪੰਜੇ ਛੇ ਪ੍ਰਕਾਰ ਦੇ ਵੀ ਤੁਸੀਂ ਪਾ ਸਕਦੇ ਹੋ ਜੀ।
ਠੀਕ ਹੈ ਜੀ, ਹੁਣ ਇਹਨਾਂ ਨੂੰ ਹਲਕੇ ਹਲਕੇ ਰੋਸਟ ਕਰ ਲਈਏ ਆਪਾਂ।
ਤੇ ਹੁਣ ਹਾਂਜੀ, ਇਹ ਫੁੱਲ ਕੇ ਮਤਲਬ ਵਧੀਆ ਐ ਫੁੱਲ ਜਾਂਦੇ ਆ, ਤੜਕਣ ਲੱਗ ਜਾਂਦੇ ਨੇ ਜਦੋਂ ਮਤਲਬ ਭੁੰਨ ਕੇ ਸਟਾਰਟ ਹੋ ਜਾਣ ਭੁੱਜਣੇ, ਫੁੱਲ ਜਾਂਦੇ ਨੇ ਜੀ। ਬਸ ਉਦੋਂ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ ਜੀ।
ਠੀਕ ਹੈ ਜੀ।
ਲਓ ਜੀ, ਇਹਨਾਂ ਦਾ ਕਲਰ ਚੇਂਜ ਹੋ ਗਿਆ ਤਾਂ ਇਹਨਾਂ ਨੂੰ ਵੀ ਇਸੇ ਵਿੱਚ ਹੀ ਭੁੰਨ ਲੈਂਦੇ ਆ ਜੀ, ਜਾਂ ਆਟੇ 'ਚ ਪਾ ਲਏ ਜਾਂ ਇਸੇ ਵਿੱਚ ਹੀ ਪਾ ਲਏ ਹਲਕਾ ਜਿਹਾ ਇਹਨਾਂ ਨੂੰ ਵੀ।
ਠੀਕ ਹੈ, ਇਹ ਸਾਰੇ ਆਪਾਂ ਪਹਿਲੇ ਹੀ ਭੁੰਨ ਲਈਏ ਡਰਾਈ ਫਰੂਟ ਆ ਜਿਹੜੇ, ਹਨਾ?
ਹਾਂਜੀ, ਬਸ ਹਲਕਾ ਜਿਹਾ ਇਹਨਾਂ ਨੂੰ ਵੀ ਇਹਦੇ ਵਿੱਚ ਪਾ ਕੇ ਉਹ ਕਰ ਲਾਂਗੇ ਜੀ।
ਹੂੰ। ਠੀਕ ਹੈ, ਉਹ ਕਲਰ ਜਿਹਾ ਚੇਂਜ ਕਰਨਾ ਹਲਕਾ ਹਲਕਾ ਮਤਲਬ ਰੌਣ, ਹਨਾ?
ਹਾਂਜੀ, ਬਿਲਕੁਲ ਲੋ ਤੇ ਕਰਕੇ ਇਹਨਾਂ ਨੂੰ ਉਹ ਕਰਨਾ ਜੀ।
ਹੂੰ। ਠੀਕ ਹੈ ਜੀ।
ਤੇ ਲਓ ਜੀ, ਵਧੀਆ ਮਤਲਬ ਪੱਕ ਕੇ ਤਿਆਰ ਹੋ ਗਏ ਜੀ। ਇਹਨਾਂ ਨੂੰ ਆਪਾਂ ਕੱਢ ਲੈਂਦੇ ਆ, ਇੱਕ ਵਾਰ ਗੈਸ ਨੂੰ ਬੰਦ ਕਰ ਦਿੰਦੇ ਆ ਜੀ ਆਪਾਂ।
ਹੂੰ। ਠੀਕ ਹੈ ਜੀ।
ਤੇ ਲਓ ਜੀ, ਇੱਕ ਕੌਲੀ ਵਾਂਗੂ ਹੋ ਗਏ ਜੀ ਆਪਣੇ ਡਰਾਈ ਫਰੂਟ।
ਠੀਕ ਹੈ।
ਵੱਧ ਘੱਟ ਇਹਦੇ ਵਿੱਚ ਪਾ ਸਕਦੇ ਆ ਜੀ, ਕੋਈ ਐਵੇਂ ਨਹੀਂ ਹੈਗਾ ਵੀ ਜਿੰਨੇ ਆਪਾਂ ਪਾਏ ਨੇ ਉਨੇ ਹੀ ਪਾਉਣੇ ਨੇ ਜੀ, ਜਾਂ ਜੇ ਨਾ ਹੋਣ ਤਾਂ ਵੀ ਆਪਾਂ ਸਕਿਪ ਕਰ ਸਕਦੇ, ਪਰ ਐਵੇਂ ਵੀ ਇਹਦੇ ਨਾਲ ਜ਼ਿਆਦਾ ਮਤਲਬ ਇਹ ਇੱਕ ਤਾਕਤ ਵਾਲੇ ਬਣ ਜਾਂਦੇ ਨੇ ਜੀ।
ਹੂੰ। ਹਾਂਜੀ।
ਉਸੇ ਕੜਾਹੀ 'ਚ ਹੀ ਆਪਾਂ ਜਿਹੜਾ ਘਿਓ ਆ ਉਹ ਹੋਰ ਪਾ ਲਾਂਗੇ, ਇੱਕ ਵਾਰ ਆਪਾਂ ਥੋੜਾ ਜਿਹਾ ਪਾ ਲਾਂਗੇ ਜੀ, ਕੁਛ ਰੱਖ ਲਾਂਗੇ ਆਪਾਂ।
ਠੀਕ ਹੈ, ਮੰਨ ਲਾ ਅੱਧਾ ਕੁ ਪਾ ਲੈਣਾ।
ਹਾਂਜੀ, ਬਸ ਥੋੜਾ ਜਿਹਾ ਬਚਾ ਲੈਣਾ ਗਾ।
ਠੀਕ ਹੈ, ਚਮਚਾ ਕੁ ਰੱਖ ਲੈਣਾ ਮਤਲਬ, ਬਾਕੀ ਸਾਰਾ ਪਾ ਲੈਣਾ।
ਹਾਂਜੀ, ਕਿਉਂਕਿ ਪਹਿਲਾਂ ਥੋੜਾ ਪਾ ਲੈਣਾ ਜੀ, ਕਿਉਂਕਿ ਕਈ ਵਾਰ ਜ਼ਿਆਦਾ ਹੋ ਜੇ ਫਿਰ ਔਖਾ ਹੋ ਜਾਂਦਾ ਗਾ, ਕਿਉਂਕਿ ਬਾਅਦ 'ਚ ਤਾਂ ਇਹ 'ਚ ਪਾਈ।
ਠੀਕ ਹੈ ਜੀ। ਹੂੰ, ਹੁਣ ਆਪਾਂ ਆਟਾ ਵਿੱਚ ਭੁੰਨਣਾ ਇਹਦੇ ਹੈ।
ਹਾਂਜੀ, ਹੁਣ ਜਿਹੜਾ ਇਹਦੇ ਵਿੱਚ ਆਟਾ ਆਪਾਂ ਭੁੰਨਿਆ ਸੀ, ਮਤਲਬ ਪੀਸਿਆ ਸੀਗਾ, ਉਹ ਇਹਦੇ ਵਿੱਚ ਪਾ ਕੇ ਆਪਾਂ ਭੁੰਨ ਲਾਂਗੇ ਜੀ।
ਹਾਂਜੀ। ਠੀਕ ਹੈ।
ਇਹ ਥੋੜ੍ਹਾ ਜਿਹਾ ਬਰੀਕ ਹੀ ਜ਼ਿਆਦਾ ਕਰ ਲੈਣਾ ਜੀ, ਕਈ ਵਾਰ ਐਂ ਹੁੰਦਾ ਵੀ ਮੋਟਾ ਰਹਿ ਜੇ ਤੇ ਫਿਰ ਜ਼ਿਆਦਾ ਉਹ ਲੱਗਦੀਆਂ ਨਹੀਂ, ਇਸ ਕਰਕੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਪੀਸ ਲੈਣਾ ਜੀ।
ਹਾਂਜੀ, ਠੀਕ ਹੈ ਜੀ।
ਹੁਣ ਆਪਾਂ ਇਹਨੂੰ ਮੀਡੀਅਮ ਤੇ ਰੱਖ ਕੇ ਚੰਗੀ ਤਰ੍ਹਾਂ ਪਕਾ ਲਾਂਗੇ ਜੀ ਅੱਠ ਦਸ ਮਿੰਟ ਵਾਸਤੇ।
ਅੱਠ ਦਸ ਮਿੰਟ ਪੂਰਾ ਪਕਾਉਣਾ ਰਮਨ ਹੈ।
ਹਾਂਜੀ, ਕਲਰ ਵੀ ਇਹਦਾ ਚੇਂਜ ਹੋ ਜਾਊਗਾ ਜੀ ਤੇ ਮਤਲਬ ਸਮੈਲ ਵੀ ਵਧੀਆ ਆਉਣ ਲੱਗ ਜੂਗੀ, ਮਤਲਬ ਇਹ 'ਚੋਂ ਖੁਸ਼ਬੂ ਆਊਗੀ ਜਿਵੇਂ ਜੋ ਇਹ ਭੁੱਜੂਗਾ।
ਹੂੰ
ਤੇ ਇਸ ਤੋਂ ਇਲਾਵਾ ਇਹ ਘਿਓ ਛੱਡ ਜੂਗਾ ਜੀ, ਇਹ ਪਹਿਚਾਣ ਹੈ ਇਹਦੀ ਆਟਾ ਭੁੱਜਣ ਦੀ।
ਹੂੰ ਹੂੰ ਕਲਰ ਵੀ ਊਂ ਵੀ ਰਮਨ ਦੇਖੋ ਕਿੱਡਾ ਹੁਣ ਵੀ ਕਿੱਡਾ ਸੋਹਣਾ ਲੱਗ ਰਿਹਾ ਕਲਰ ਦਾ, ਦੋਸਤ ਚੈੱਕ ਕਰੋ।
ਹਾਂਜੀ, ਸਹੀ ਗੱਲ ਹੈ ਜੀ।
ਹੂੰ।
ਤੇ ਘਿਓ ਇਹਦੇ ਵਿੱਚ ਥੋੜ੍ਹਾ ਹੀ ਪੈਂਦਾ ਜੀ, ਕੋਈ ਜ਼ਿਆਦਾ ਨਹੀਂ ਪੈਂਦਾ। ਆਟਾ ਕਿੰਨਾ ਸੀ ਤੇ ਘਿਓ ਆਪਣੇ ਕੋਲੇ ਥੋੜ੍ਹਾ ਜਿਹਾ ਸੀਗਾ।
ਹਾਂਜੀ ਹਾਂਜੀ, ਹਰਾ ਹਰਾ ਕਲਰ ਆ ਗਿਆ ਰਮਨ ਹਨਾ।
ਹਾਂਜੀ, ਮੂੰਗੀ ਦਾ ਕਰਕੇ ਆਇਆ ਜੀ, ਬਹੁਤ ਸੋਹਣੇ ਬਣਦੇ ਨੇਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਵੀ ਆਟਾ ਵੀ ਆਪਣਾ ਬਿਲਕੁਲ ਭੁੱਜ ਚੁੱਕਿਆ ਹੈਗਾ, ਭੁੰਨਿਆ ਗਿਆ ਜੀ ਵਧੀਆ।
ਠੀਕ, ਮਤਲਬ ਹਲਕਾ ਹਲਕਾ ਰੈਡਨੈਸ ਜੀ ਆ ਗਈ ਇਹਦੇ 'ਚ ਹਨਾ।
ਹਾਂਜੀ, ਤੇ ਨਾਲੇ ਇਹਨੇ ਘਿਓ ਵੀ ਛੱਡਤਾ। ਪਹਿਲਾਂ ਆਟਾ ਮਤਲਬ ਜ਼ਿਆਦਾ ਸੁੱਕ ਭਰੂਰਾ ਜਿਹਾ ਸੀ ਤੇ ਹੁਣ ਜ਼ਿਆਦਾ ਮਤਲਬ ਇਹ ਆਇਲੀ ਜਿਹਾ ਹੋ ਗਿਆ, ਮਤਲਬ ਤੁਸੀਂ ਦੇਖ ਸਕਦੇ ਹੋਗੇ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਡਰਾਈ ਫਰੂਟ ਜਿਹੜੇ ਆਪਾਂ ਪਹਿਲੇ ਹੀ ਭੁੰਨੇ ਸੀਗੇ ਭਿਉਂਤੇ ਹੋਏ, ਤੇ ਜਿਹੜੇ ਮਗਜ ਸੀਗੇ ਉਹ ਦੋਨੇ ਸਾਰੇ ਆਪਾਂ ਇਹਦੇ ਵਿੱਚ ਪਾ ਦੇਣੇ ਨੇ ਜੀ।
ਠੀਕ ਹੈ ਜੀ। ਖੰਡ ਅਖੀਰ ਤੇ ਪਾਉਣੀ ਆ?
ਹਾਂਜੀ, ਬਸ ਹੁਣ ਆਪਾਂ ਇਹਦੇ ਵਿੱਚ ਖੰਡ ਪਾ ਦਾਂਗੇ ਜੀ, ਇਹ ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ ਜੀ।
ਠੀਕ ਹੈ ਜੀ। ਹੂੰ,
ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਬਚਾ ਲਾਂਗੇ ਕਿਉਂਕਿ ਜ਼ਿਆਦਾ ਮਿੱਠਾ।
ਕਿਉਂਕਿ ਖੰਡ ਵੀ ਰਮਨ ਫਿਰ ਪਾਣੀ ਜੀ ਛੱਡਦੀ ਹੁੰਦੀ ਹੈ ਨਾ।
ਨਹੀਂ ਨਹੀਂ ਜੀ, ਕੁਛ ਨਹੀਂ ਸੜਦੀ, ਇਹਦੇ ਵਿੱਚ ਕਿਹੜਾ ਆਪਾਂ ਕੋਈ ਪਾਣੀ ਵਗੈਰਾ ਪਾਇਆ ਜੀ।
ਹੂੰ ਹੂੰ। ਹਾਂਜੀ।
ਤੇ ਬਸ ਜੀ, ਹੁਣ ਬਸ ਆਪਾਂ ਜਿਹੜਾ ਗੈਸ ਆ ਉਹ ਬੰਦ ਕਰ ਦਾਂਗੇ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ ਜੀ।
ਹੂੰ।
ਤੇ ਹੁਣ ਇੱਥੇ ਜੇ ਜ਼ਿਆਦਾ ਸੁੱਕ ਭਰੂਰਾ ਲੱਗੇ ਤਾਂ ਆਪਾਂ ਥੋੜ੍ਹਾ ਜਿਹੜਾ ਘਿਓ ਗਰਮ ਕਰਕੇ ਹੋਰ ਪਾ ਸਕਦੇ ਹਾਂ, ਤੇ ਨਹੀਂ ਤਾਂ ਜ਼ਰੂਰਤ ਹੀ ਨਹੀਂ ਹੁੰਦੀ, ਮਤਲਬ ਵਧੀਆ ਜਿਹੜੀਆਂ ਪਿੰਨੀਆਂ ਉਹ ਵੱਟੀਆਂ ਜਾਣਗੀਆਂ।
ਠੀਕ ਹੈ ਜੀ। ਉਹ ਕੋ ਘਿਓ ਆਪਾਂ ਐਮਰਜੈਂਸੀ ਲਈ ਬਚਾਇਆ ਸੀਗਾ ਮਤਲਬ ਹਨਾ।
ਵਿੱਚ ਜਿਹੜੀ ਆਪਾਂ ਮਿਸ਼ਰੀ ਆ। ਹਾਂਜੀ, ਕਿਉਂਕਿ ਇਹਦੇ ਵਿੱਚ ਘੱਟ ਹੀ ਪੈਂਦਾ ਜੀ ਆਟੇ ਵਿੱਚ, ਜਿਵੇਂ ਹੁਣ ਜ਼ਿਆਦਾ ਪੈਂਦਾ, ਜਿਵੇਂ ਆਪਾਂ ਕੋਈ ਕਣਕ ਦੇ ਆਟੇ ਦੀ ਕੋਈ ਚੀਜ਼ ਬਣਾਉਂਦੇ ਹਾਂ ਉਹਦੇ ਵਿੱਚ ਤਾਂ ਬਰਾਬਰ ਹੀ ਪਾਉਣਾ ਪੈਂਦਾ ਜੀ, ਬੇਸਣ ਦੀ ਬਣਾਉਣੀ ਆ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਮਤਲਬ ਘਿਓ ਘੱਟ ਪਾਉਣਾ ਪੈਂਦਾ ਜਿੰਨਾ ਬੇਸਣ ਹੁੰਦਾ ਗਾ।
ਹੂੰ।
ਅਤੇ ਇਹ ਵੀ ਉਸ ਪ੍ਰਕਾਰ ਹੀ ਆ ਜੀ, ਮਤਲਬ ਜਿਵੇਂ ਹੁਣ ਆਪਾਂ ਪਾਈ ਸੀ ਜੀ ਇੱਕ ਕੌਲੀ ਮੂੰਗੀ ਲਈ ਸੀਗੀ ਤੇ ਮਤਲਬ ਪੌਣੀ ਇੱਕ ਕੌਲੀ ਲਈ ਹੈ ਜੀ ਆਪਾਂ ਇਹਦੇ ਵਿੱਚ ਘਿਓ ਦੀ।
ਠੀਕ ਹੈ ਜੀ। ਹੂੰ।
ਵੱਧ ਘੱਟ ਆਪਾਂ ਫਿਰ ਬਾਅਦ 'ਚ ਪਾ ਸਕਦੇ ਜੇਕਰ ਜ਼ਿਆਦਾ ਸੁੱਕ ਭਰੂਰੀ ਲੱਗੇ, ਨਹੀਂ ਤਾਂ ਇਹ ਠੰਡੀ ਹੋ ਕੇ ਵਧੀਆ ਦੀ ਜਿਹੜੀਆਂ ਪਿੰਨੀਆਂ ਉਹ ਵੱਟੀਆਂ ਜਾਣਗੀਆਂ ਜੀ।
ਠੀਕ ਹੈ। ਹੂੰ।
ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ ਤੇ ਤੁਹਾਨੂੰ ਪਿੰਨੀਆਂ ਵੱਟ ਕੇ ਦਿਖਾਉਂਦੇ ਆ ਜੀ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਤੇ ਟੇਸਟੀ ਵੀ ਖਾਣ 'ਚ ਬਹੁਤ ਹੀ ਜ਼ਿਆਦਾ ਹੁੰਦੀਆਂ ਨੇ ਜੀ। ਲਓ ਜੀ, ਠੰਡਾ ਹੋ ਗਿਆ ਤੇ ਹੁਣ ਆਪਾਂ ਇਹਦੀਆਂ ਜਿਹੜੀਆਂ ਪਿੰਨੀਆਂ ਉਹ ਬਣਾ ਲੈਂਦੇ ਹਾਂ ਜੀ।
ਠੀਕ ਹੈ ਜੀ।
ਲੱਡੂ ਜਾਂ ਪਿੰਨੀਆਂ ਜਿਵੇਂ ਵੀ ਆਪਾਂ ਨੂੰ ਸ਼ੇਪ ਵਧੀਆ ਲੱਗੇ ਉਵੇਂ ਆਪਾਂ ਬਣਾ ਸਕਦੇ ਹਾਂ।
ਵਧੀਆ ਵੱਟੀਆਂ ਜਾਣਗੀਆਂ ਰਮਨ।
ਹਾਂਜੀ, ਜੇ ਇੱਥੇ ਆਪਾਂ ਨੂੰ ਐਵੇਂ ਲੱਗੇ ਨਾ ਵੀ ਇਹ ਸੁੱਕ ਭਰੂਰ ਜਲਾ, ਤਾਂ ਮੈਂ ਪਹਿਲਾਂ ਵੀ ਦੱਸਿਆ ਵੀ ਜਿਹੜਾ ਆਪਣਾ ਘਿਓ ਬਚਾਇਆ ਹੋਇਆ ਸੀਗਾ ਉਹ ਆਪਾਂ ਗਰਮ ਕਰਕੇ ਇਹਦੇ ਵਿੱਚ ਪਾ ਸਕਦੇ ਹਾਂ।
ਹਾਂਜੀ।
ਤੇ ਆ ਤੁਸੀਂ ਦੇਖ ਸਕਦੇ ਹੋ।
ਠੀਕ ਹੈ, ਵੀ ਮਤਲਬ ਜੇ ਆਪਾਂ ਨੂੰ ਐਂ ਲੱਗੇ ਵੀ ਬ- ਵੱਟੀਆਂ ਨਹੀਂ ਜਾ ਰਹੀਆਂ ਪਿੰਨੀਆਂ, ਤਾਂ ਆਪਾਂ ਜਿਹੜਾ ਘਿਓ ਥੋੜਾ ਜਿਹਾ ਹੋਰ ਪਾ ਲੈਣਾ ਇਹਦੇ 'ਚ ਹੈ।
ਹਾਂਜੀ ਹਾਂਜੀ, ਤੇ ਆਹ ਦੇਖ ਲਓ ਜੀ, ਵਧੀਆ ਵੱਟੀਆਂ ਗਈਆਂ। ਤੇ ਜਿਹੜੇ ਇੱਕ ਚਮਚਾ ਬਚਾਇਆ ਸੀ ਉਹ ਠੰਡਾ ਹੋਣ ਦੇ ਦੌਰਾਨ ਆਪਾਂ ਵਿੱਚ ਪਾ ਲਿਆ ਸੀਗਾ ਇਹਦੇ, ਕਿਉਂਕਿ ਮੈਨੂੰ ਵੀ ਸੁੱਕਾ ਜਿਹਾ ਲੱਗ ਰਿਹਾ ਸੀਗਾ।
ਹੂੰ। ਹਾਂਜੀ। ਹੂੰ।
ਤੇ ਹੁਣ ਇਹ ਹਲਕਾ ਜਿਹਾ ਠੰਡਾ ਹੋ ਗਿਆ ਜੀ, ਤੇ ਹੁਣ ਆਪਾਂ ਇਹਦੀਆਂ ਜਿਹੜੀਆਂ ਪਿੰਨੀਆਂ ਉਹ ਸਾਰੀਆਂ ਵੱਟ ਕੇ ਤਿਆਰ ਕਰ ਲਾਂਗੇ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਤਾਕਤ ਹੁੰਦੀ ਹੈ ਜੀ, ਤਸੀਰ ਇਹਨਾਂ ਦੀ ਠੰਡੀ ਹੁੰਦੀ ਹੈਗੀ, ਕਿਉਂਕਿ ਜਿਹੜੀਆਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਪਾਈਆਂ ਨੇ ਗਰਮੀ ਦੌਰਾਨ ਆਪਾਂ ਨੂੰ ਠੰਡਕ ਦੇਣੀ ਹੈ।
ਠੀਕ ਹੈ। ਹੂੰ। ਹਾਂਜੀ।
ਬੱਚਿਆਂ ਨੂੰ ਵੀ ਬਹੁਤ ਪਸੰਦ ਆਉਣਗੀਆਂ, ਜਿਵੇਂ ਕਈ ਵਾਰ ਟਿਫਨ 'ਚ ਆਪਾਂ ਬੱਚਿਆਂ ਨੂੰ ਹੁੰਦਾ ਵੀ ਕੀ ਪਾਈਏ, ਤੇ ਇਹ ਚੀਜ਼ ਆ ਜਿਹੜੀ ਉਹ ਪਾ ਸਕਦੇ ਨੇ। ਸਵੇਰੇ ਜਿਵੇਂ ਸਵੇਰੇ ਬੱਚੇ ਜਾਂਦੇ ਨੇ ਜੀ ਸਕੂਲ, ਤਾਂ ਉਹਨਾਂ ਨੂੰ ਆਪਾਂ ਦੁੱਧ ਨਾਲ ਇਹ ਖਵਾ ਸਕਦੇ ਹਾਂ ਜੀ ਇੱਕ ਪਿੰਨੀ।
ਠੀਕ ਹੈ ਜੀ। ਤੇ ਡਾਈਟਿੰਗ ਡੂਟਿੰਗ ਵਾਲੇ ਖਾ ਸਕਦੇ ਆ, ਮਤਲਬ ਜਿਹੜਾ ਜਿਮ ਜੁਮ ਲਾਉਂਦੇ ਆ ਜਾਂ ਕੋਈ ਵੀ ਮਤਲਬ?
ਹਾਂਜੀ ਹਾਂਜੀ, ਪ੍ਰੋਟੀਨ ਇਹਦੇ ਵਿੱਚ ਭਰਪੂਰ ਮਾਤਰਾ 'ਚ ਹੁੰਦਾ, ਉਹ ਵੀ ਖਾ ਸਕਦੇ ਨੇ ਜੀ।
ਹੂੰ।
ਉਹ ਵੀ ਹੁਣ ਜਿਵੇਂ ਸਾਰਾ ਦਿਨ ਆਪਾਂ ਕੰਮ ਕਰਦੇ ਹਾਂ ਜੀ, ਗਰਮੀ ਦੌਰਾਨ ਆਪਾਂ ਨੂੰ ਬਹੁਤ ਹੀ ਵੀਕਨੈਸ ਫੀਲ ਹੁੰਦੀ ਆ, ਤਾਂ ਇਹ ਆਪਾਂ ਲੱਡੂ ਖਾ ਕੇ ਸਾਰਾ ਦਿਨ ਮਤਲਬ ਐਨਰਜੀ ਵਾਲੇ ਰਹਿ ਸਕਦੇ, ਮਤਲਬ ਬਹੁਤ ਹੀ ਜ਼ਿਆਦਾ ਐਨਰਜੀ ਹੁੰਦੀ ਹੈ ਜੀ ਇਹਦੇ ਵਿੱਚ, ਤਾਕਤ ਬਹੁਤ ਹੁੰਦੀ ਹੈ ਇਹਦੇ ਵਿੱਚ।
ਹੂੰ। ਹਾਂਜੀ, ਠੀਕ ਹੈ ਜੀ, ਹੁਣ ਵੱਟ ਲਈਏ।
ਚਲੋ ਲਓ ਜੀ, ਲੱਡੂ ਆ ਜਿਹੜੇ ਉਹ ਬਣ ਕੇ ਹੋ ਗਏ ਜੀ ਤਿਆਰ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰ ਸਕਦੇ ਹੋ ਆਪਦੇ ਅਨੁਸਾਰ।
ਚਲੋ ਦੋਸਤੋ।
ਇਹਦੇ ਵਿੱਚ ਜਿਹੜੀਆਂ ਚੀਜ਼ਾਂ ਡਰਾਈ ਫਰੂਟ ਵਗੈਰਾ ਪਾ ਕੇ ਠੰਡੀ ਤਸੀਰ ਵਾਲੀਆਂ ਪਹਿਲਾਂ ਭਿਉਂ ਕੇ ਤੇ ਮਿੰਟਾਂ 'ਚ ਜਿਹੜੇ ਲੱਡੂ ਉਹ ਬਣਾ ਕੇ ਰੈਡੀ ਕਰ ਸਕਦੇ ਹੋ। ਬੱਚਿਆਂ ਨੂੰ ਵੀ ਬਹੁਤ ਪਸੰਦ ਆਉਣਗੇ ਤੇ ਸਾਰਾ ਪਰਿਵਾਰ ਇੰਜੋਏ ਕਰ ਸਕਦਾ ਠੰਡੀ ਤਸੀਰ ਵਾਲੇ ਲੱਡੂ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।